ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤਾਂ ਕਮ ਸੇ ਕਮ ਉੱਥੇ ਜਾ ਕੇ ਇਹ ਗੱਲ ਤਾਂ ਅੱਜ ਹੀ ਮੋਰਚਾ ਲੱਗਾ ਹੋਣਾ ਸੀ ਉੱਥੇ। ਤੁਹਾਡੀ ਹਿੰਮਤ ਕਿਵੇਂ ਪੈ ਗਈ ਮੁੰਡੇ ਨੂੰ ਮਾਰ ਕੁੱਟ ਕਰਨ ਦੀ? ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਾਰ ਕੁੱਟ ਕਰ ਰਹੇ ਨੇ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਪੈਦਾ। ਅਜੇ ਥਾਣੇ ਦੇ ਅੰਦਰ ਨਹੀਂ ਗਿਆ, ਜੇ ਥਾਣੇ ਦੇ ਅੰਦਰ ਗਿਆ ਹੁੰਦਾ ਪਤਾ ਨਹੀਂ ਇਹਨਾਂ ਨੇ ਕੀ ਕਰਨਾ। ਕੀ ਵਿਖਾ ਰਹੇ ਹੋ ਪੰਜਾਬ ਦੇ ਅੰਦਰ ਕਿ ਅਸੀਂ ਵਾਲਾਂ ਤੋਂ ਫੜ ਕੇ ਇੱਕ ਸਿੱਖ ਨੂੰ ਇਸ ਤਰ੍ਹਾਂ ਕੁੱਟਦੇ ਆ? ਯਾਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਬੰਦੇ ਪੈਦਾ ਹੋਣ ਤੇ ਵੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ। ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬ 'ਚ ਕੀ ਹਾਲਾਤ ਬਣਾ ਛੱਡੇ ਨੇ। ਸਿੱਖ ਨੂੰ ਕੁੱਟਣਾ, ਮਾਰਨਾ, ਸਿੱਖ ਨੂੰ ਕਤਲ ਕਰਨਾ ਤਾਂ ਇੱਕ ਜਾਨਵਰ ਤੋਂ ਵੀ ਬਹੁਤ ਪਿੱਛੇ ਰਹਿ ਗਿਆ। ਜਾਨਵਰ ਦੀ ਵੀ ਵੈਲਿਊ ਪੈਂਦੀ, ਸਿੱਖ ਦੀ ਤਾਂ ਪੈਂਦੀ ਨਹੀਂ। ਤੁਹਾਡੀਆਂ ਪੱਗਾਂ ਲਹਿੰਦੀਆਂ ਨੇ, ਤੁਹਾਨੂੰ ਵਾਲਾਂ ਤੋਂ ਫੜ ਕੇ ਪੰਜਾਬ 'ਚ ਘੜੀਸਿਆ ਜਾਂਦਾ ਹੈ, ਉਦੋਂ ਇਹ ਲੀਡਰ ਨਹੀਂ ਬੋਲਦੇ। ਇਹਨਾਂ ਤੋਂ ਕਰਾਉਣਾ ਕੀ ਹੈ? ਸਾਡਾ ਲੀਡਰ ਹੀ ਕੋਈ ਨਹੀਂ ਬੋਲਣ ਵਾਲਾ ਪੰਜਾਬ, ਜਿਹੜਾ ਬੋਲਦਾ ਹੈ ਉਹ ਅਸੀਂ ਜੇਲ੍ਹ 'ਚ ਭੇਜ ਦੇਣਾ।
ਹੂੰ।
ਅਸੀਂ ਤਾਂ ਦਿੱਲੀ ਦਰਬਾਰ ਦੇ, ਅਸੀਂ ਤਾਂ ਚਗਲ ਬੰਦੇ ਆ।
ਅੰਮ੍ਰਿਤਪਾਲ ਸਿੰਘ ਉਧਰਲੇ ਏਰੀਏ ਦੇ MP ਨੇ, ਉਸੇ ਏਰੀਏ ਦੀ ਘਟਨਾ ਵਾਪਰਦੀ ਹੈ। ਤੁਹਾਡਾ ਮੰਨਣਾ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ ਤੇ ਸ਼ਾਇਦ ਇੱਦਾਂ ਦੀ ਘਟਨਾ ਕਿਸੇ ਦੀ ਵਾਪਰਨ ਦੀ ਜ਼ਰੂਰਤ ਨਾ ਹੁੰਦੀ?
ਦੇਖੋ, ਜੇ ਉਹ ਬੰਦਾ ਬਾਹਰ ਹੁੰਦਾ ਤਾਂ ਮੈਨੂੰ 100% ਉਮੀਦ ਹੈ ਕਿ ਅੱਜ ਉੱਥੇ ਕੋਈ ਐਕਸ਼ਨ ਹੋਇਆ ਹੋਣਾ, ਇਹਨਾਂ ਪੁਲਿਸ ਮੁਲਾਜ਼ਮਾਂ ਦੇ ਪਰਚਾ ਦਰਜ ਕਰਾ ਕੇ ਉਹਨਾਂ ਅੰਦਰ ਕਰਾਇਆ ਹੋਣਾ।
ਹੂੰ।
ਪਰ ਬੋਲੇ ਕੌਣ? ਸਾਡਾ ਕੋਈ ਲੀਡਰ ਹੀ ਹੈ ਨਹੀਂ।
ਖਾਰਾ ਸਾਹਿਬ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜਗਮੀਤ ਸਿੰਘ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ, ਚੜ੍ਹਦੀ ਕਲਾ ਜੀ। ਇੱਕ ਨਾ ਵੀਡੀਓ ਬੜੀ ਘੁੰਮੀ ਜਾਂਦੀ ਸੋਸ਼ਲ ਮੀਡੀਆ ਤੇ, ਉਹ ਮੁੱਖ ਮੰਤਰੀ ਧਮਕਵੇਸ ਦੇ ਨਾਂ ਤੇ ਮੁੰਡਾ ਗੁਰਸਿੱਖ ਮਸ਼ਹੂਰ ਹੋਇਆ ਸੀਗਾ।
ਹਾਂਜੀ,
ਚਲੋ ਉਹਦਾ ਆਪਦਾ ਅੰਦਾਜ਼ ਸੀ, ਜਿਵੇਂ ਵੀ ਉਹ ਮਸ਼ਹੂਰ ਹੋਇਆ।
ਹਾਂ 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 ਹਾਂ।
ਉਹ ਹੈਗੀ ਆ ਹਲਕਾ ਖਡੂਰ ਸਾਹਿਬ ਦੇ ਪਿੰਡ ਦੀ ਆ, ਵੀ ਖਡੂਰ ਸਾਹਿਬ ਦੇ ਨੇੜੇ ਦੀ, ਉਸੇ ਹਲਕੇ ਦੀ ਹੈ, ਠੀਕ ਹੈ ਜੀ।
ਅੱਛਾ ਜੀ। ਹੂੰ।
ਉਹ ਬਹੁਤ ਮਸ਼ਹੂਰ ਚੱਲ ਰਹੀ, ਤੁਸੀਂ ਦੇਖੀ ਹੋਣੀ ਆ। ਤੇ ਉਹ ਉਹਦੇ ਅਸਲ ਵਿੱਚ ਸਮਝਦੇ ਕੀ ਹੋ ਤੁਸੀਂ?
ਹਾਂ ਹਾਂ।
ਵੀ ਖਡੂਰ ਸਾਹਿਬ ਉੱਥੇ ਪ੍ਰਚਾਰ ਕਰਦੇ ਰਹੇ ਹੋ, ਅੰਮ੍ਰਿਤਪਾਲ ਦੇ ਏਰੀਏ ਦੀ ਉਹ ਇੱਕ ਘਟਨਾ ਹੈ, ਕਿਉਂਕਿ ਜਿੱਥੇ ਸਿੱਖੀ ਦਾ ਪ੍ਰਚਾਰ ਹੁੰਦਾ, ਚਲੋ ਸਿੱਖ ਵੀ ਉੱਥੇ ਹੀ ਹੁੰਦੇ ਆ, ਤੇ ਉੱਥੇ ਹੀ ਇੱਕ ਕੇਸਾਂ ਤੋਂ ਫੜ ਕੇ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ। ਕਸੂਰ ਉਹਦਾ ਕੀ ਹੈ ਕੀ ਨਹੀਂ, ਅਜੇ ਬਾਅਦ ਦੀ ਗੱਲ ਆ। ਵੀ ਉਹ ਕਹਿੰਦਾ ਮੈਂ ਇੱਕ ਕੁੱਤੇ ਦੇ ਮਾਰਨ ਲਈ ਗਿਆ ਸੀ, ਜਿਵੇਂ ਜਵਾਕਾਂ ਵਾਲੀ ਗੱਲ 'ਚ ਗੱਲ ਕਰ ਰਿਹਾ ਕਿ ਮਾਰਨ ਗਿਆ ਸੀ, ਉਹਨਾਂ ਪੁਲਿਸ ਨੂੰ ਫੋਨ ਮਾਰਤਾ, ਪੁਲਿਸ ਆਈ, ਉਹਨੇ ਮੈਨੂੰ ਕੇਸਾਂ ਤੋਂ ਫੜ ਕੇ ਕੁੱਟਿਆ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੰਨੀ ਕੁ ਜਿਹੜੀ ਗੱਲ ਹੁੰਦੀ ਮੈਂ ਸੁਣੀ ਆ। ਤੁਸੀਂ ਇਸ ਚੀਜ਼ ਨੂੰ ਸਮਝਦੇ ਕੀ ਆ?
ਪਹਿਲੀ ਗੱਲ ਤਾਂ ਟੌਰਚਰ ਕਰਨਾ, ਮਾਰਨਾ, ਕੁੱਟਣਾ ਪੁਲਿਸ ਦੇ ਕੋਲ ਕਿਤੇ ਵੀ ਕੋਈ ਅਖਤਿਆਰ 'ਚ ਨਹੀਂ ਆਉਂਦਾ।
ਠੀਕ ਹੈ।
ਇਹ ਹਿਊਮਨ ਰਾਈਟਸ ਦੀ ਉਲੰਘਣਾ ਇੱਕ ਤਰ੍ਹਾਂ ਦੀ।
ਹੂੰ।
ਤੁਸੀਂ ਕਿਸੇ ਨੂੰ ਟੌਰਚਰ ਕਰਦੇ ਹੋ ਵਿਦਆਊਟ ਇਨਵੈਸਟੀਗੇਟ, ਪਹਿਲਾਂ ਟੌਰਚਰ ਕਰ ਹੀ ਨਹੀਂ ਸਕਦੇ। ਜੇ ਉਸ ਬੱਚੇ ਦਾ ਗੁਨਾਹ ਹੈ ਤਾਂ ਤੁਸੀਂ ਉਸ ਦੇ ਖਿਲਾਫ ਲੀਗਲੀ ਐਕਸ਼ਨ ਲੈ ਸਕਦੇ ਹੋ।
ਜੀ।
ਪਰ ਬਦਕਿਸਮਤੀ ਸਾਡੀ ਇਹ ਹੈ ਕਿ ਸਾਡਾ ਕੋਈ ਲੀਡਰ ਕਿਸੇ ਨੇ ਬੋਲਣਾ ਹੀ ਨਹੀਂ, ਕੋਈ ਪੰਥਕ ਲੀਡਰ ਨਹੀਂ, ਕੋਈ ਸਾਡੇ ਆਮ ਆਦਮੀ ਵਾਲੇ ਨਹੀਂ, ਕੋਈ ਕਾਂਗਰਸੀ ਨਹੀਂ।
ਜੀ।
ਕਾਰਨ ਕੀ ਹੈ? ਜੇ ਅਸੀਂ ਬੋਲੇ ਤਾਂ ਸਾਡੇ ਨਾਲ ਇੱਕ ਗੱਲ ਜੁੜ ਜੇਗੀ, ਉਹ ਇਹ ਤਾਂ ਸਿੱਖਾਂ ਦਾ ਲੀਡਰ ਹੈ।
ਅਸੀਂ ਤਾਂ ਦਿੱਲੀ ਦਰਬਾਰ ਦੇ, ਅਸੀਂ ਤਾਂ ਚਗਲ ਬੰਦੇ ਆ, ਅਸੀਂ ਚੱਡਿਆਂ 'ਚ ਪੂਛ ਦੇਣ ਵਾਲੇ ਲੋਕ ਆ। ਅੱਜ ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਨ ਲੱਗਾ, ਸਾਨੂੰ ਆਪਦੀ ਇੱਕ ਖੇਤਰੀ ਪਾਰਟੀ, ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤਾਂ ਕਮ ਸੇ ਕਮ ਉੱਥੇ ਜਾ ਕੇ ਇਹ ਗੱਲ ਤਾਂ ਅੱਜ ਹੀ ਮੋਰਚਾ ਲੱਗਾ ਹੋਣਾ ਸੀ ਉੱਥੇ ਕਿ ਤੁਹਾਡੀ ਹਿੰਮਤ ਕਿਵੇਂ ਪੈ ਗਈ ਮੁੰਡੇ ਨੂੰ ਮਾਰਕੁੱਟ ਕਰਨ ਦੀ। ਉਹ ਅੰਮ੍ਰਿਤਧਾਰੀ ਬੰਦਾ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਪੰਜ ਕਕਾਰ ਨੇ ਜਿਨ੍ਹਾਂ ਦੀ ਉਹਨਾਂ ਨੇ ਬੇਅਦਬੀ ਕੀਤੀ ਹੈ, ਉਹਨਾਂ ਦੇ ਪਰਚਾ ਦਰਜ ਹੋਵੇ ਉਸ ਪੁਆਇੰਟ ਤੇ।
ਜੀ।
ਪਰ ਸਾਡੀ ਸੁਣੇ ਕੌਣ? ਨਾ ਪੰਜਾਬ ਤੋਂ ਬਾਹਰ, ਨਾ ਦੇਸ਼ ਤੋਂ ਬਾਹਰ, ਨਾ ਪੰਜਾਬ ਦੇ ਅੰਦਰ ਸਾਡੀ ਕੋਈ ਸੁਣਵਾਈ ਥੋੜਾ ਹੈ। ਕੀ ਉਹਦਾ ਗੁਨਾਹ ਹੈ ਉਸ ਬੰਦੇ ਦਾ? ਅੱਜ ਵੀ ਪੰਜਾਬ ਉੱਥੇ ਖੜੋਤਾ ਜਿੱਥੇ 92 ਦੇ ਵਿੱਚ ਫੇਕ ਐਨਕਾਊਂਟਰ ਸ਼ੁਰੂ ਹੋਏ। ਕੀ ਅੱਜ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਪਤਾ ਨਹੀਂ ਲੱਗਦਾ ਕਿ ਪੰਜਾਬ 'ਚ ਕੀ ਹਾਲਾਤ ਬਣਾ ਛੱਡੇ ਨੇ? ਇੰਨੀ ਅਨਲਿਮਟਿਡ ਪਾਵਰ ਦਿੱਤੀ ਆ ਪੁਲਿਸ ਨੂੰ ਤੁਸੀਂ।
ਹੂੰ
ਉਹ ਦਾ ਡੀਜੀਪੀ ਨੂੰ ਸਾਰਾ ਪਤਾ, ਡੀਜੀਪੀ ਨੂੰ ਇਹ ਨਹੀਂ ਪਤਾ ਲੱਗਾ ਪਰਚਾ ਦਰਜ ਕਰਨਾ ਇਹਨਾਂ ਬੰਦਿਆਂ ਦੇ ਖਿਲਾਫ।
ਹੂੰ ਹੂੰ ਹੂੰ
ਸੋ ਮੈਂ ਇਹੀ ਇੱਕ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਨੂੰ ਹੁਣ ਇੱਕ ਖੇਤਰੀ ਪਾਰਟੀ ਦੇ ਪੰਥਕ ਧਿਰ ਦੀ ਲੋੜ ਹੈ। ਉਹ ਪੰਥਕ ਧਿਰ ਪੁਰਾਣੀ ਨਹੀਂ ਬੋਲਦੀ।
ਜੀ ਜੀ।
ਹਾਂ, ਇਸ ਕਰਕੇ ਬਹੁਤ ਮਾੜੀ ਗੱਲ ਹੋਈ ਉਸ ਬੱਚੇ ਦੇ ਨਾਲ। ਇਹਨਾਂ ਜਿਹੜੇ ਦੋਨਾਂ ਮੁਲਾਜ਼ਮਾਂ ਦੇ ਖਿਲਾਫ ਇਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਐਸਪੀਡੀ ਦੀ ਇੱਕ ਵਰਸ਼ਨ ਆਉਂਦਾ ਹੈ, ਉਹ ਕਹਿ ਰਹੇ ਕਿ ਅਸੀਂ ਉਹਨੂੰ ਸਸਪੈਂਡ ਕਰ ਦਿੱਤਾ ਦੋ ਮੁਲਾਜ਼ਮਾਂ ਨੂੰ। ਚਲੋ ਠੀਕ ਹੈ, ਉਹ ਹੋ ਗਿਆ ਹੋਣਾ, ਪਰ ਜਿਹੜੀ ਉੱਥੇ ਘਟਨਾ ਵਾਪਰੀ ਆ ਜੀ, ਉਹ ਇੱਕ ਕਿਸੇ ਕੋਠੇ ਤੇ ਖੜੇ ਜਾਂ ਕੋਈ ਚੋਰੀ ਖੜ ਕੇ ਇੱਕ ਵੀਡੀਓ ਬਣਾਈ ਗਈ ਆ, ਜਿਸ ਵੱਲੋਂ ਵੀ ਬਣਾਈ ਗਈ, ਮੇਲ ਜਾਂ ਫੀਮੇਲ, ਜੇ ਉਹ ਵੀਡੀਓ ਨਾ ਬਣੀ ਹੁੰਦੀ ਤੇ ਉਹਨਾਂ ਦਾ ਜਿਵੇਂ ਉਹਨੂੰ ਕੁੱਟਿਆ ਜਾ ਰਿਹਾ, ਮੈਨੂੰ ਲੱਗਦਾ ਪਸ਼ੂ ਦੇ ਵੀ ਨਹੀਂ ਆਪਾਂ ਡਾਂਗ ਮਾਰਦੇ। ਜੇ ਕੋਈ ਆਪਣਾ ਪਸ਼ੂ ਝੋਟਾ ਮੱਝ ਗਾਂ ਖਰਾਬ ਕਰਦੀ ਹੋਵੇ ਤੇ ਉਹਨੂੰ ਵੀ ਇੰਨੀ ਬੁਰੀ ਰਹਿਮੀ ਨਾਲ ਨਹੀਂ ਕੁੱਟਦੇ।
ਇਹ ਉਹੀ ਪੁਲਿਸ ਆ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀ, 25,000 ਮੁੰਡਾ ਮਾਰਤਾ। ਜੇ ਉਦੋਂ ਸਰਕਾਰਾਂ ਨਾਲ ਹੁੰਦੀਆਂ ਜਾਂ ਸਰਕਾਰਾਂ ਸਾਡੀਆਂ ਆਪਦੀਆਂ ਦੇ ਨੱਥ ਪਾਈ ਹੁੰਦੀਆਂ, ਉਹਨਾਂ ਦੀ ਹਿੰਮਤ ਕਿਵੇਂ ਪੈਣੀ ਸੀ?
ਹੂੰ
ਮੈਂ ਤੁਹਾਨੂੰ ਜਗਮੀਤ ਜੀ ਇੱਕੋ ਗੱਲ ਕਹੀ ਜਾਂ, ਤੁਸੀਂ ਲੀਗਲੀ ਐਕਸ਼ਨ ਲੈ ਸਕਦੇ ਹੋ। ਜੇ ਉਹ ਬੰਦੇ ਨੇ ਗੁਨਾਹ ਕੀਤਾ, ਬੱਚੇ ਨੇ, ਪਰਚਾ ਦਰਜ ਕਰ ਸਕਦੇ ਹੋ।
ਹੂੰ
ਤੁਸੀਂ ਕਿਸੇ ਨੂੰ ਟੌਰਚਰ ਥੋੜਾ ਕਰ ਸਕਦੇ ਹੋ ਕਿ ਤੁਸੀਂ ਟੌਰਚਰ ਕੀਤੀ ਜਾਂਦੇ ਹੋ ਜੀ ਉਹਦੀ। ਵੈਸੇ ਵੀ ਤੁਸੀਂ ਇੰਨੀ ਬੁਰੀ ਤਰ੍ਹਾਂ ਮਾਰਕੁੱਟ ਕਰ ਰਹੇ ਹੋ ਜਿਵੇਂ ਬੰਦਾ ਪਸ਼ੂਆਂ ਨੂੰ ਕੁੱਟੀਦਾ ਯਾਰ।
ਉਹ ਤਾਂ ਬੱਚਾ ਪੈਰਾਂ 'ਚ ਹੱਥ ਲਾ ਰਿਹਾ,
ਹੁਣ ਤੁਸੀਂ ਦੱਸੋ ਜਿਹੜੇ ਜੇ ਹਾਂਜੀ
ਉਹ ਤਾਂ ਬੱਚਾ ਪੈਰਾਂ 'ਚ ਹੱਥ ਲਾ ਰਿਹਾ ਤੇ ਕਹਿ ਰਿਹਾ ਮਾਫ ਕਰ ਦਿਓ ਬਾਬਾ ਜੀ ਮੈਨੂੰ, ਇੱਕ ਓਂਕਾਰ ਸਤਨਾਮ ਕਰਤਾ ਪੁਰਖੂ, ਜਿਵੇਂ ਉਹਦਾ ਅੰਦਾਜ਼ ਆ ਉਸੇ ਅੰਦਾਜ਼ 'ਚ ਹੀ ਗੱਲ ਕਰ ਰਿਹਾ। ਉਹ ਤਾਂ
ਫਿਰ ਲਾਹਨਤ ਹੈ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਜਿਹੜੇ ਮਾਰਕੁੱਟ ਕਰ ਰਹੇ ਨੇ, ਲਾਹਨਤ ਹੈ ਇਹੋ ਜਿਹੇ ਬੰਦਿਆਂ ਦੇ ਪੈਦਾ ਹੋਣ।
ਕੇਸਾਂ ਤੋਂ ਫੜ ਕੇ ਇੱਕ ਮੋਨਾ ਬੰਦਾ, ਠੀਕ ਹੈ, ਮੈਨੂੰ ਨਹੀਂ ਪਤਾ ਉਹ ਪੱਗ ਬੰਨ੍ਹਦਾ ਕਿ ਨਹੀਂ ਬੰਨ੍ਹਦਾ, ਪਰ ਉਹਨੇ ਕੇਸਾਂ ਤੋਂ ਫੜ ਕੇ ਏਦਾਂ ਧੋਈ ਫਿਰਦਾ।
ਹਾਂ,
ਮੈਨੂੰ ਤਾਂ ਲੱਗਦਾ ਯਾਰ ਇੰਨੀ ਦਰਿੰਦਗੀ ਤਾਂ ਸ਼ਾਇਦ 84 ਜੀ ਨਾ ਕੀਤੀ ਹੋਵੇ ਉਹਨਾਂ ਨੇ, ਜਿਵੇਂ ਉਹ।
ਮੈਂ ਕਹਿੰਦਾ ਜੀ ਅਜੇ ਥਾਣੇ ਦੇ ਅੰਦਰ ਨਹੀਂ ਗਿਆ ਉਹ। ਜੇ ਥਾਣੇ ਦੇ ਅੰਦਰ ਗਿਆ ਹੁੰਦਾ ਪਤਾ ਨਹੀਂ ਇਹਨਾਂ ਨੇ ਕੀ ਕਰਨਾ।
ਸੋ ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰਕੇ ਇਹਨਾਂ ਦੇ ਪਰਚੇ ਦਰਜ ਹੋਣ ਤੇ ਇਹਨਾਂ ਨੂੰ ਪਤਾ ਲੱਗੇ ਕਿ ਅੱਗੇ ਤੋਂ ਅਸੀਂ ਇਹੋ ਜਿਹਾ ਗੁਨਾਹ ਨਹੀਂ ਕਰਨਾ। ਪਰ ਜਗਮੀਤ ਸਿੰਘ ਸਾਡੀ ਸੁਣਦਾ ਕੌਣ ਹੈ?
ਹੂੰ
25,000 ਫੇਕ ਐਨਕਾਊਂਟਰ ਕਰਕੇ ਮੁੰਡੇ ਮਾਰਤੇ, ਤੱਤੀਆਂ ਲੁੱਕ ਕਰਕੇ ਸਾਡੇ ਇੱਥੇ ਪੰਜਾਬ ਦੇ ਅੰਦਰ ਪ੍ਰਾਈਵੇਟ ਪਾਰਟ 'ਚ ਪਾਏ ਜਾਂਦੇ ਸੀ, ਲੁੱਕ ਕੀ ਕਰ ਲਿਆ ਸੀ?
ਹੂੰ
ਸਾਡਾ ਲੀਡਰ ਹੀ ਕੋਈ ਨਹੀਂ ਬੋਲਣ ਵਾਲਾ ਪੰਜਾਬ 'ਚ, ਜਿਹੜਾ ਬੋਲਦਾ ਹੈ ਉਹ ਅਸੀਂ ਜੇਲ੍ਹ 'ਚ ਭੇਜ ਦੇਣਾ।
ਹੂੰ ਹੂੰ
ਜੰਗਲ ਰਾਜ ਹੈ ਪੰਜਾਬ ਦੇ ਅੰਦਰ, ਕੋਈ ਹਾਲਾਤ ਚੰਗੇ ਥੋੜ੍ਹਾ ਨੇ ਇੱਥੇ ਪੰਜਾਬ ਦੇ ਵਿੱਚ। ਫਿਰ ਸਿੱਖਾਂ ਦੇ ਨਾਲ ਦੇਖੋ ਹੋਰ ਕੌਮ ਹੋਵੇ ਨਾ, ਹੁਣ ਦਿੱਲੀ ਤੱਕ ਤਾਰਾਂ ਖੜਕ ਜਾਣੀਆਂ।
ਹੂੰ ਹੂੰ ਜੀ।
ਤੇ ਸਿੱਖ ਨੂੰ ਕੁੱਟਣਾ ਮਾਰਨਾ, ਸਿੱਖ ਨੂੰ ਕਤਲ ਕਰਨਾ ਤਾਂ ਇੱਕ ਜਾਨਵਰ ਤੋਂ ਵੀ ਬਹੁਤ ਪਿੱਛੇ ਰਹਿ ਗਿਆ। ਜਾਨਵਰ ਦੀ ਵੀ ਵੈਲਿਊ ਪੈਂਦੀ, ਸਿੱਖ ਦੀ ਤਾਂ ਪੈਂਦੀ ਨਹੀਂ।
ਹੂੰ। ਬਹੁਤ ਸਾਰੇ ਚੁੱਪ ਨੇ, ਉਹ ਗੱਲ ਤੁਹਾਡੀ ਠੀਕ ਹੈ,
ਸੋ ਇਹ ਬਹੁਤ ਇੱਕ ਨਿੰਦਣਯੋਗ ਗੱਲ ਹੋਈ ਹੈ ਪੰਜਾਬ ਦੇ ਅੰਦਰ।
ਬਿਲਕੁਲ ਠੀਕ ਗੱਲ ਹੈ। ਜੇ ਕੋਈ ਹੋਰ ਕੋਈ ਘਟਨਾ ਹੋਈ ਹੁੰਦੀ ਤੇ ਬਹੁਤ ਵੱਡੇ ਪੱਧਰ ਤੇ ਲਾਉਣਾ ਪੈਣਾ ਸੀ, ਪਰ ਇੱਥੇ ਮੈਂ ਇਹ ਗੱਲ ਕਹੂੰਗਾ, ਇੱਥੇ ਆਪਣੇ ਵੀ ਚੁੱਪ ਨੇ।
ਨਾ ਜੀ ਨਾ, ਇਹਨਾਂ ਨੇ ਬੋਲਣਾ ਹੀ ਨਹੀਂ ਆਪਣਿਆਂ ਨੇ, ਇਹਨਾਂ ਨੂੰ ਕੀ ਲੋੜ ਹੈ?
ਹੂੰ
ਇਹਦਾ ਤੁਹਾਡੇ ਇੱਕ ਲੀਡਰ, ਤੁਸੀਂ ਲੀਡਰ ਚੁਣਦੇ ਕਿਹੜੀ ਗੱਲੋਂ ਜੀ ਯਾਰ? ਕਿਉਂ ਆ ਚਾਰ ਹਲਕਿਆਂ 'ਚ ਭੱਜੇ ਫਿਰਦੇ ਜੇ, ਬਿਨਾਂ ਲੋਕ ਆਹ ਲਾਲਾ ਲਾਲਾ ਕਰਦੇ ਫਿਰਦੇ ਨੇ ਹਲਕਿਆਂ 'ਚ, ਕਰਾਉਣਾ ਇਹਨਾਂ ਤੋਂ ਕੀ ਹੈ?
ਹੂੰ ਹੂੰ
ਤੁਹਾਡੇ ਕਿੱਥੇ ਉਹ ਗਏ ਨੇ ਜਿਹੜੇ ਬੜੇ ਸਿਆਣੇ ਲੀਡਰ ਨੇ ਇਹਨਾਂ ਹਲਕਿਆਂ ਦੇ ਵਿੱਚ ਬੈਠੇ ਹੁੰਦੇ ਨੇ ਘਰਾਂ 'ਚ, ਉਹ ਇੰਟਰਵਿਊ ਦਿੰਦੇ ਨੇ, ਉਹ ਗੁਰਸਿੱਖੀ ਦੀ ਡੈਫੀਨੇਸ਼ਨ ਦੱਸਦੇ ਨੇ, ਬੋਲਦੇ ਕਿਉਂ ਨਹੀਂ ਪਏ ਅੱਜ?
ਹੂੰ
ਤੇ ਫਿਰ ਸਾਡੇ ਲੋਕ ਏਡੇ ਕਿਉਂ ਮਰੇ ਹੋਏ ਨੇ ਇਹਨਾਂ ਦੇ ਮਗਰ ਸਾਰੇ ਲੀਡਰਾਂ ਦੇ ਭੱਜੇ ਫਿਰਦੇ ਨੇ? ਜਦੋਂ ਲੀਡਰ ਤੁਹਾਡੀਆਂ ਪੱਗਾਂ ਲਹਿੰਦੀਆਂ ਨੇ, ਤੁਹਾਨੂੰ ਵਾਲਾਂ ਤੋਂ ਖੜ ਕੇ ਪੰਜਾਬ 'ਚ ਘੜੀਸਿਆ ਜਾਂਦਾ ਹੈ, ਉਦੋਂ ਇਹ ਲੀਡਰ ਨਹੀਂ ਬੋਲਦੇ, ਤੇ ਇਹਨਾਂ ਤੋਂ ਕਰਾਉਣਾ ਕੀ ਹੈ?
ਹੂੰ
ਦੇਖੋ ਅੱਜ ਕਿਤੇ ਹਿੰਦੁਸਤਾਨ ਦੀ ਬਹੁਤ ਗਿਣਤੀ ਦੇ ਕਿਤੇ ਇਸ ਤਰ੍ਹਾਂ ਕੀਤਾ ਹੁੰਦਾ ਤੇ ਸਰਦਾਰ ਸਾਹਿਬ ਰਾਤ ਤੱਕ ਦਿੱਲੀ ਹਿੱਲ ਜਾਣੀ ਸੀ। ਉਹ ਕਹਿੰਦੇ ਨੇ ਉਹਨਾਂ ਦੇ ਲੀਡਰ ਤੇ ਉਹਨਾਂ ਦੀ ਪਬਲਿਕ ਹੈ।
ਹੂੰ
ਦੇਖੋ ਲੀਡਰ ਦੀ ਡੈਫੀਨੇਸ਼ਨ ਤਾਂ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਹੀ ਹੈ।
ਹੂੰ
ਸਾਡੇ ਲੀਡਰ ਤਾਂ ਮਰੇ ਹੋਏ ਲੀਡਰ ਨੇ, ਤਾਂ ਇਹਨਾਂ ਦਾ ਪੱਲਾ ਹੀ ਕੱਖ ਨਹੀਂ।
ਹੂੰ ਹੂੰ ਹੂੰ। ਜੇ ਵੇਖੀਏ ਤੇ ਉਹ ਇੱਕ ਆਪਦੇ ਅੰਦਾਜ਼ ਕਰਕੇ ਮਸ਼ਹੂਰ ਹੋਇਆ ਸੀਗਾ।
ਸੋ ਬਹੁਤ
ਮੈਨੂੰ ਲੱਗਦਾ ਵੀ ਉਹ ਥੋੜ੍ਹਾ ਜਿਹਾ ਮੰਦ ਬੁੱਧੀ, ਮੈਨੂੰ ਮੇਰੇ ਵੇਖਣ ਦੇ ਅੰਦਾਜ਼ ਤੋਂ ਲੱਗਦਾ, ਠੀਕ ਹੈ, ਹੋ ਸਕਦਾ ਕਿ ਬਹੁਤ ਇੰਟੈਲੀਜੈਂਟ ਹੋਵੇ, ਪਰ ਮੈਨੂੰ ਐਂ ਲੱਗਦਾ ਕਿ ਉਹਦੇ 'ਚ ਬਚਪਨਾ ਦਿਮਾਗ ਆ ਅੱਜ ਵੀ ਉਹਦੇ ਗੱਲ ਕਰਨ ਦੇ ਅੰਦਾਜ਼ ਤੋਂ।
ਸਰ ਜੇ ਉਹਦੇ ਚ ਕੋਈ ਦੇਖੋ
ਠੀਕ ਆ ਜੀ, ਸਤਿ ਸ੍ਰੀ ਅਕਾਲ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਉਹਦਾ ਅੰਦਾਜ਼ ਇੱਕ ਜਿਹੜਾ ਨਾ ਆਮ ਬੱਚਿਆਂ ਵਾਲਾ। ਤੇ ਯਾਰ ਉਹਨਾਂ ਨੂੰ ਇੰਨੀ ਸਮਝ ਨਹੀਂ ਆਈ ਕਿ ਅਸੀਂ ਕੁੱਟ ਕਿਹਨੂੰ ਰਹੇ ਹਾਂ, ਜਵਾਕ ਨੂੰ ਕੁੱਟ ਰਹੇ ਹਾਂ ਅਸੀਂ। ਹਜੇ ਤਾਂ ਉਹਦੀ ਉਮਰ 15-17 ਸਾਲ ਹੋਣੀ ਹੈ।
ਮਹਾਰਾਜ, ਇੱਥੇ ਬਹੁਤ ਕੁਝ ਹੁੰਦਾ ਹੈ। ਪਿਛਲੇ ਸਾਲ ਮੁਕਤਸਰ ਕੀ ਹੋਇਆ ਸੀ ਇੱਕ ਵਕੀਲ ਨਾਲ, ਚਲੋ ਗਾਂਹ ਵਕੀਲ ਹੀ ਅੰਡਰ ਪ੍ਰੈਸ਼ਰ ਜਾਂ ਥ੍ਰੈਟ ਉਹਦੇ ਨਾਲ ਕੀ ਹੋਇਆ ਰੱਬ ਜਾਣੇ।
ਬਿਲਕੁਲ
ਉਦੋਂ ਕੀ ਹੋਇਆ ਸੀ ਪੰਜਾਬ ਦੇ ਅੰਦਰ?
ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਇੱਕ ਜਮਾਤ ਖਲੋ ਗਈ ਤੇ ਇਹ ਮਾੜੇ ਜਿਹੇ ਫੜੇ ਗਏ, ਨਹੀਂ ਤਾਂ ਕਿੰਨੇ ਪੁੱਛਣਾ ਸੀ ਪੰਜਾਬ ਦੇ ਅੰਦਰ ਇਹਨਾਂ ਕਿ ਇਹੋ ਜਿਹੇ ਐਕਟ ਨੂੰ ਕਿੰਨੇ ਲੋਕਾਂ ਨਾਲ ਦਰਿੰਦਗੀ ਹੁੰਦੀ ਹੈ ਪੰਜਾਬ ਦੇ ਅੰਦਰ।
ਹੂੰ
ਹੁਣ ਦੇਖੋ ਜੇ ਉਹ ਬੱਚੇ ਨੇ ਕੋਈ ਗਲਤ ਐਕਟ ਕੀਤਾ ਹੈ ਜਾਂ ਗਲਤ ਕੰਮ ਕੀਤਾ ਤੇ ਉਹਨੂੰ ਉਹੋ ਜਿਹੀ ਤੁਸੀਂ ਉਹਦੇ ਤੇ ਕਾਰਵਾਈ ਕਰ ਦਿੰਦੇ।
ਇਹ ਤੁਸੀਂ ਕੀ ਵਿਖਾ ਰਹੇ ਹੋ?
9 ਤਰੀਕ ਦੀ ਘਟਨਾ ਹੈ, ਸ਼ਾਇਦ ਕੋਈ ਇਹਦੇ ਤੇ ਕਾਰਵਾਈ ਕੀਤੀ ਵੀ ਮਾੜੀ ਮੋਟੀ, ਉਹ ਦਿਹਾੜੀ ਲਾ ਕੇ ਵੀ ਆਇਆ ਉਹ।
ਨਹੀਂ ਕੀ ਆਓ ਨਹੀਂ ਕੀ ਤੁਸੀਂ ਕੀ ਵਿਖਾ ਰਹੇ ਹੋ ਪੰਜਾਬ ਦੇ ਅੰਦਰ ਕਿ ਅਸੀਂ ਵਾਲਾਂ ਤੋਂ ਫੜ ਕੇ ਇੱਕ ਸਿੱਖ ਨੂੰ ਇਸ ਤਰ੍ਹਾਂ ਕੁੱਟਦੇ ਆ? ਯਾਰ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਤੇ ਇਹੋ ਜਿਹੇ ਬੰਦੇ ਪੈਦਾ ਹੋਣ ਤੇ ਵੀ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ।
ਪੁਲਿਸ ਦਾ ਪੱਖ ਆਉਂਦਾ, ਉਹ ਕਹਿੰਦੀ ਕਿ ਸਾਡੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਸਾਡੇ ਗਲ ਪਿਆ। ਕੀ ਇਹ ਕਹਾਣੀਆਂ ਹੁੰਦੀਆਂ ਬਾਅਦ ਦੇ ਵਿੱਚ ਆਪਦੇ ਆਪ ਨੂੰ ਬਚਾਉਣ ਲਈ?
ਉਹ ਵੀ ਆ ਜਾਓ, ਉਹ ਵੀ ਆ ਜਾਓ। ਜੇ ਤੁਹਾਡੀ ਪੱਗ ਲਾਹੀ ਹੈ ਤੇ ਤੁਹਾਡੇ ਗਲ ਪੈਂਦਾ ਹੈ ਤਾਂ ਤੁਸੀਂ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਤੁਸੀਂ ਉਹਦੇ ਤੇ ਜਿਹੜੀ ਉਹਨਾਂ ਦੀ ਆਪਣੇ ਇੰਟਰਫੀਅਰੈਂਸ ਕੀਤੀ ਉਹਨਾਂ ਦੀ ਡਿਊਟੀ ਦੇ ਅੰਦਰ ਜਾਂ ਉਹਨੂੰ ਰੋਕਿਆ ਗਿਆ ਤੇ ਉਹ ਹਾਂ ਉਹ ਤਾਂ ਲੀਗਲ ਐਕਸ਼ਨ ਲਿਆ ਜਾਊਗਾ, ਉਸ ਦੇ ਬੇਸ ਤੇ ਲਿਆ ਜਾਊਗਾ।
ਡਿਊਟੀ ਵਿਘਨ ਦਾ ਕੇਸ ਬਣਦਾ। ਹਾਂ।
ਤੇ ਤੁਹਾਨੂੰ ਇਹ ਐਕਟ 'ਚ ਕਿਹਨੇ ਲਿਖਿਆ ਸੀ ਕਿ ਉਹਦੀਆਂ ਲੱਤਾਂ ਪਾੜ ਦਿਓ, ਉਹਨੂੰ ਕੁੱਟ-ਕੁੱਟ ਕੇ ਤੁਸੀਂ ਥੱਲੇ ਸੁੱਟ ਦਿਓ?
ਹੂੰ ਹੂੰ
ਇੱਕ ਪ੍ਰਾਈਵੇਟ ਬੰਦਾ ਤਾਂ ਲੜੇ ਗੱਲ ਅੱਡ ਹੈ, ਪਰ ਤੁਸੀਂ ਸਿੱਖਿਆ ਕੀ ਹੈ, ਕੀ ਸਿਖਾਇਆ ਤੁਹਾਨੂੰ ਡੇਲੀ ਡਿਊਟੀ ਦੇ ਉੱਪਰ? ਸੋ ਇਹ ਬੜੀ ਇੱਕ ਮੰਦਭਾਗੀ ਘਟਨਾ ਹੈ, ਇਹ ਚੰਗੀ ਗੱਲ ਨਹੀਂ।
ਇੱਕ ਨਾ
ਤੁਸੀਂ ਟੌਰਚਰ ਨਹੀਂ ਕਿਸੇ ਨੂੰ ਕਰ ਸਕਦੇ।
ਜਿਵੇਂ ਇਦਾਂ ਹੀ ਕੁੱਟਿਆ ਜਾ ਰਿਹਾ, ਇਦਾਂ ਦੀ ਇੱਕ ਘਟਨਾ ਸ਼ਾਇਦ ਪਟਿਆਲੇ ਨਾਭੇ ਦੇ ਕੋਲ ਦੀ ਇੱਕ ਤਸਵੀਰ ਵਾਇਰਲ ਹੁੰਦੀ ਹੈ ਕਿ ਉੱਥੇ ਇੱਕ ਪ੍ਰਵਾਸੀਆਂ ਦੇ ਵੱਲੋਂ ਇੱਕ ਗੁਰਸਿੱਖ ਜਿਹੜਾ ਉਹ ਪੰਚਰ ਲਾਉਣ ਦਾ ਕੰਮ ਤੇ ਨਾਲ ਨਿਸ਼ਾਨ ਸਾਹਿਬ ਵੇਚਦਾ ਸੀ, ਉਹਨੂੰ ਵੀ ਇਦਾਂ ਕੁੱਟਿਆ, ਉਹਦੀ ਡੈਥ ਹੋ ਗਈ। ਗੂੰਗਾ ਵੀ ਸੀ, ਬੋਲਾ ਵੀ ਸੀਗਾ, ਮਤਲਬ ਉਹ ਜਿਵੇਂ ਵੀ ਬੰਦਾ ਹੁੰਦਾ ਇੱਕ ਉਹ ਉੱਦਾਂ ਹੋਇਆ। ਜੇ ਇਹ ਉਹ ਵੀ ਕੈਮਰੇ 'ਚ ਕੈਦ ਹੋਈ, ਪ੍ਰਵਾਸੀ ਸੀ, ਉਹ ਭੱਜ ਗਏ, ਕਦੀ ਪੁਲਿਸ ਵਾਲੇ ਕੁੱਟਦੇ ਆ, ਕਦੀ ਪ੍ਰਵਾਸੀ ਕੁੱਟਦੇ ਆ। ਕੀ ਇਦਾਂ ਦੀਆਂ ਕਹਾਣੀਆਂ ਸਿੱਖਾਂ ਨਾਲ ਹੀ ਵਾਪਰਨੀਆਂ?
ਦੇਖੋ ਸਿੱਖਾਂ ਦਾ ਮੈਂ ਨਾ ਅੱਗੇ ਕਿਸੇ ਕੋਲ ਗੱਲ ਕਰਕੇ ਹਟਿਆ, ਸਾਡਾ ਕੋਈ ਲੀਡਰ ਹੀ ਹੈ ਨਹੀਂ ਸਨ 47 ਤੋਂ ਬਾਅਦ। ਦੂਰ ਅੰਦੇਸ਼ੀ ਲੀਡਰ ਸਾਡੀ ਕੌਮ 'ਚ ਪੈਦਾ ਹੀ ਨਹੀਂ ਹੈ, ਹੋਇਆ ਹੀ ਨਹੀਂ ਹੁਣ।
ਹੂੰ
ਜਿਹੜਾ ਦੂਰ ਅੰਦੇਸ਼ੀ ਹੋਵੇ, ਜਿਹਨੂੰ ਆਪਦੀ ਕੌਮ ਦੇ ਪ੍ਰਤੀ ਕੋਈ ਸੋਚ ਹੋਵੇ, ਜਿਹਨੂੰ ਆਪਦੇ ਪੰਜਾਬ ਨਾਲ ਹੋਵੇ।
ਹੂੰ
ਆ ਤੁਹਾਡੇ ਆਮ ਆਦਮੀ ਦਾ ਬੇੜਾ ਗਰਕ ਕੀਤਾ ਤੁਹਾਡੇ ਪੰਥਕ ਲੀਡਰਾਂ ਨੇ 2016 'ਚ ਪ੍ਰਵਾਸੀ ਲੈ ਕੇ ਆਏ। ਅੱਜ ਉਹਨਾਂ ਨੂੰ ਪੁੱਛੋ ਜਗਮੀਤ ਸਿੰਘ, ਕਿਸੇ ਨੂੰ ਮੋਬਾਈਲ ਲਾਓ ਕਿ ਪ੍ਰਵਾਸੀਆਂ ਨੇ ਇੱਕ ਨਿਹੰਗ ਸਿੰਘ ਤੇ ਗੁਰਸਿੱਖ ਜਾਂ ਗੁਰਸਿੱਖ ਬੰਦੇ ਨੂੰ ਮਾਰਿਆ ਉਹਨਾਂ ਨੇ, ਤੇ 2016 ਦਾ ਅਜੀਤ ਅਖਬਾਰ ਪੜ੍ਹ ਕੇ ਵੇਖ ਲਿਆ ਜੇ, ਪ੍ਰਵਾਸੀਆਂ ਨੂੰ ਛੋੜ ਦਿੱਤੀ ਸੀ ਇਹਨਾਂ ਨੇ, ਪੰਥਕ ਲੀਡਰਾਂ ਨੇ ਪੰਜਾਬ ਦਿਆਂ ਨੇ, ਕਿ ਇਹਨਾਂ ਨੂੰ ਪੰਜਾਬ 'ਚ ਲੈ ਕੇ ਆਓ।
ਹੂੰ ਹੂੰ
PR ਬਣਾਏ ਨੇ ਇਹਨਾਂ ਲੋਕਾਂ ਨੇ।
ਹੂੰ
ਇਹੀ ਲੋਕ ਤੁਹਾਨੂੰ ਵਾਰ-ਵਾਰ ਕਹਿ ਰਹੇ ਨੇ 84 ਯਾਦ ਕਰਾ ਦਿਆਂਗੇ ਤੁਹਾਨੂੰ।
ਹੂੰ
ਇਹ ਤੁਹਾਡਾ ਇੱਕ ਲੀਡਰ ਵੀ ਨਹੀਂ ਬੋਲਦਾ। ਕੈਨੇਡਾ ਇਸ਼ੂ ਤੇ ਬੋਲਿਆ ਤੁਹਾਡਾ ਲੀਡਰ ਕੋਈ?
ਨਹੀਂ।
ਕੈਨੇਡਾ ਦੇ ਉੱਤੇ ਕਿੰਨਾ ਅਤਿਆਚਾਰ ਹੋਇਆ ਸਿੱਖਾਂ ਦੇ ਉੱਪਰ।
ਹੂੰ
ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਇਕੱਲੇ ਮੰਦਿਰ ਦਾ ਨਾਂ ਲੈ ਰਿਹਾ ਸੀ,
ਹੂੰ
ਉਹਨਾਂ ਦੇ ਲੀਡਰ ਉਹਨਾਂ ਦੇ ਨਾਲ ਖਲੋ ਗਏ ਨੇ, ਤੇ ਅਸੀਂ ਅੱਜ ਵੀ ਨਲਾਇਕਾਂ ਵਾਂਗੂ ਉਹਨਾਂ ਦੇ ਮਗਰ ਹਰਲ ਹਰਲ ਕਰਦੇ ਫਿਰਦੇ ਆ। ਯਾਰ ਕਿੰਨਾ ਦੇ ਲੀਡਰਾਂ ਦੇ ਮਗਰ ਤੁਰਦੇ ਜੇ, ਜਿਹੜੀ ਆਪਦੀ ਕੌਮ ਤੇ ਜਾਵੇ ਪੰਜਾਬ ਦੇ ਲੀਡਰ ਹੀ ਹੈ ਨਹੀਂ। ਇਹ ਲੀਡਰ ਨੇ?
ਹੂੰ ਹੂੰ
ਲੀਡਰ ਦਾ ਫਰਜ਼ ਬਣਦਾ ਨਾਲ ਤੁਰਨਾ, ਬੋਲਣਾ, ਪਰ ਜਿਹਨੇ ਬੋਲਣਾ ਸੀ ਉਹ ਤਾਂ ਅੰਦਰ ਸੁੱਟ ਤੇ 10 ਬੰਦੇ।
ਹੂੰ
ਆਹੀ ਤਾਂ ਲੋੜ ਸੀ ਲੀਡਰ ਦੀ ਅੱਜ।
ਅੱਜ ਅੰਮ੍ਰਿਤਧਾਰੀ ਬੱਚੇ ਨੂੰ ਕੁੱਟਿਆ, ਉਹਦੇ ਨਾਲ ਤੁਸੀਂ ਜੋ ਮਰਜ਼ੀ ਲੀਗਲੀ ਐਕਸ਼ਨ ਲਓ, ਕੋਰਟ 'ਚ ਪੇਸ਼ ਕਰੋ, ਅਦਾਲਤ ਸਜ਼ਾ ਦੇਵੇਗੀ ਉਹਨੂੰ।
ਹੂੰ
ਪਰ ਤੁਸੀਂ ਕੌਣ ਹੁੰਦੇ ਜਿਹਨੂੰ ਕੁੱਟਣ ਮਾਰਨ ਵਾਲੇ? ਅੱਜ ਆਪਦਾ ਲੀਡਰ ਹੁੰਦਾ, ਥਾਣਾ ਘੇਰਿਆ ਹੁੰਦਾ ਇਹਨਾਂ ਦਾ।
ਹੂੰ
ਸਾਨੂੰ ਪੰਜਾਬ 'ਚ ਲੀਡਰ ਚਾਹੀਦੇ ਨੇ ਜਗਮੀਤ ਸਿੰਘ, ਸਾਨੂੰ ਆਹ ਲੀਡਰ ਨਹੀਂ ਚਾਹੀਦੇ।
ਹੂੰ। ਇਹ ਜਿਹੜੀ ਅੰਮ੍ਰਿਤਪਾਲ
ਹਾਂ, ਆਮ ਆਦਮੀ ਪਾਰਟੀ ਨੇ ਕੀ ਕੀਤਾ? ਕੱਖ ਵੀ ਨਹੀਂ।
ਸਿੰਘ ਉੱਧਰਲੇ ਏਰੀਏ ਦੇ MP ਨੇ, ਉਸੇ ਏਰੀਏ ਦੀ ਘਟਨਾ ਵਾਪਰਦੀ ਹੈ। ਤੁਹਾਡਾ ਮੰਨਣਾ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਹੁੰਦਾ ਤੇ ਸ਼ਾਇਦ ਇੱਦਾਂ ਦੀ ਘਟਨਾ ਕਿਸੇ ਦੀ ਵਾਪਰਨ ਦੀ ਜ਼ਰੂਰਤ ਨਾ ਹੁੰਦੀ?
ਦੇਖੋ, ਆਪਾਂ ਜੇ ਲਫ਼ਜ਼ੀ ਕਵਾਂਗੇ ਨਾ, ਜੇ ਉਹ ਬੰਦਾ ਬਾਹਰ ਹੁੰਦਾ ਤਾਂ ਮੈਨੂੰ 100% ਉਮੀਦ ਹੈ ਕਿ ਅੱਜ ਉੱਥੇ ਕੋਈ ਐਕਸ਼ਨ ਹੋਇਆ ਹੋਣਾ।
ਹੂੰ।
ਇਹਨਾਂ ਪੁਲਿਸ ਮੁਲਾਜ਼ਮਾਂ ਦੇ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਅੰਦਰ ਕਰਾਇਆ ਹੋਣਾ ਸੀ। ਪਰ ਬੋਲੇ ਕੌਣ? ਸਾਡਾ ਕੋਈ ਲੀਡਰ ਹੀ ਹੈ ਨਹੀਂ, ਨਾ ਹੀ ਅਸੀਂ ਲੋਕ ਉਹੋ ਜਿਹੇ। ਅਸੀਂ ਤਾਂ ਜਿੱਥੇ ਇਲੈਕਸ਼ਨ ਲੜਨੇ ਨੇ ਲੜਾ ਲੜਾ ਕਰਦੇ ਫਿਰਦੇ ਹਾਂ ਬਿਨਾਂ ਗੱਲ ਤੋਂ, ਬਿਨਾਂ ਦਿਮਾਗ ਦੇ ਬੰਦੇ ਆ, ਕੋਈ ਦੂਰ ਅੰਦੇਸ਼ੀ ਨਹੀਂ ਅਸੀਂ।
ਜੀ ਜੀ, ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਤੁਹਾਡੇ ਨਾਲ ਗੱਲਬਾਤ ਹੋਈ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਓਕੇ।